ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਆ। ਤੇ ਆਪਣਾ ਜਿਹੜਾ ਵਲੌਗ ਹੈ, ਮੈਨੂੰ ਲੱਗਦਾ ਕਾਫੀ ਦਿਨ ਲੇਟ ਹੋ ਗਿਆ ਆ, I think 4-5 ਦਿਨ ਹੋ ਹੀ ਗਏ ਹੋਣੇ ਆ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ, ਨਾਲੇ ਤੁਹਾਨੂੰ ਕਰਾਵਾਂਗੇ ਨਾਲ ਨਾਲ ਸ਼ਾਪਿੰਗ ਵੀ। ਤੇ ਆਪਾਂ ਥੋੜੇ ਕੁ ਦਿਨ ਪਹਿਲਾਂ ਤੁਸੀਂ ਮੇਰਾ ਇੱਕ ਸ਼ਾਰਟ ਦੇਖਿਆ ਹੋਣਾ ਜਿਹਦੇ ਵਿੱਚ ਮੈਂ ਸ਼ਾਪਿੰਗ ਕਰਨ ਗਈ ਸੀ ਤੇ ਮੀਂਹ ਆ ਗਿਆ ਹੈਗਾ। ਤੇ ਆਪਾਂ ਜਿਹੜੇ ਉਧਰ ਸ਼ਾਪਿੰਗ ਕੀਤੀ, ਸੂਟ ਲਿਆਏ ਸੀਗੇ ਕਾਹਲੀ ਕਾਹਲੀ ਜਲਦੀ ਜਲਦੀ ਦੇ ਵਿੱਚ, ਉਹ ਜਿਹੜੇ ਸੀਗੇ ਸੂਟ ਲੈ ਹੋ ਗਏ। ਬਟ ਜਦੋਂ ਆਪਾਂ ਨਾ ਘਰ ਆ ਕੇ ਦੇਖੀਦਾ, ਕਈ ਵਾਰ ਇਦਾਂ ਹੋ ਜਾਂਦਾ ਵੀ ਉਸ ਟਾਈਮ ਅਸੀਂ ਦੁਕਾਨ ਤੇ ਜਲਦੀ ਜਲਦੀ 'ਚ ਚੀਜ਼ ਲੈ ਲਈਦੀ ਆ, ਤੇ ਪਰ ਘਰ ਆ ਕੇ ਜਦੋਂ ਉਹਨੂੰ ਖੋਲ ਕੇ ਦੇਖੋ ਨਾ, ਉਹ ਚੀਜ਼ ਮਨ ਨੂੰ ਲੱਗਦੀ ਨਹੀਂ, ਵਧੀਆ ਨਹੀਂ ਲੱਗਦੀ। ਤੇ ਹੁਣ ਆਪਾਂ ਜਿਹੜੇ ਉਧਰ ਸੂਟ ਲਏ ਸੀਗੇ, ਉਹ ਆਪਾਂ ਚੱਲੇ ਆ ਚੇਂਜ ਕਰਨ, ਨਾਲ ਚੱਲੇ ਆ ਸਰਜੀਤ ਦੀਦੀ। ਤੇ ਆਪਾਂ ਜਿਹੜੀਆਂ ਤੁਹਾਡੇ ਨਾਲ ਅੱਜ ਗੱਲਾਂ ਬਾਤਾਂ ਕਰਨੀਆਂ, ਕੰਮ ਦੇ ਰਿਗਾਰਡਿੰਗ ਵੀ ਕਰਾਂਗੇ ਵੀ ਕਿਹੜਾ ਕੰਮ ਆਪਣੀਆਂ ਭੈਣਾਂ ਲਈ ਇੱਕ ਨਵਾਂ ਆਇਆ ਆ, ਕਿਹੜੀਆਂ ਭਰਤੀਆਂ ਖੁੱਲੀਆਂ ਆ, ਆਪਾਂ ਉਹਦੇ ਬਾਰੇ ਸਾਰੀ ਗੱਲ ਕਰਾਂਗੇ। ਤੇ ਮੈਂ ਕਿਹੜਾ ਕੰਮ ਕਰਦੀ ਆ, ਤੁਹਾਨੂੰ ਮੈਂ ਉਹਦੇ ਬਾਰੇ ਵੀ ਦੱਸੂੰਗੀ ਵੀ ਕਿਵੇਂ ਮੈਂ ਮੰਥਲੀ ਜਿਹੜਾ ਆ 30 ਤੋਂ 35,000 ਰੁਪਈਆ ਅਰਨ ਕਰਦੀ ਆ, ਕਿਹੜਾ ਆਨਲਾਈਨ ਬਿਜ਼ਨਸ ਆ। ਤੁਸੀਂ ਸਾਰੇ ਜਾਣੇ ਐਂਡ ਤੱਕ ਜ਼ਰੂਰ ਵਲੌਗ ਦੇਖਿਆ ਕਰੋ, ਠੀਕ ਆ ਜੀ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੇ ਮੈਂ ਨਾ ਹਰੇਕ ਵਲੌਗ ਦੇ ਵਿੱਚ ਇਹੀ ਚੀਜ਼ ਕਹਿੰਦੀ ਹੁੰਦੀ ਵੀ ਜਦੋਂ ਵੀ ਤੁਸੀਂ ਕਮੈਂਟ ਕਰੋ ਨਾ, ਤੇ ਆਪਣਾ ਨਾਮ ਤੇ ਆਪਣੇ ਸਿਟੀ ਦਾ ਨਾਮ ਜ਼ਰੂਰ ਮੈਂਸ਼ਨ ਕਰਿਆ ਕਰੋ, ਤਾਂ ਜੋ ਮੈਨੂੰ ਵੀ ਪਤਾ ਲੱਗ ਸਕੇ ਵੀ ਆਪਣੇ ਭੈਣ ਭਰਾ ਸਭ ਕਿੱਥੋਂ ਆਪਣੇ ਨਾਲ ਜੁੜੇ ਹੋਏ ਆ, ਹਨਾ, ਠੀਕ ਆ ਜੀ। ਤੇ ਅੱਜ ਦਾ ਪਹਿਲਾਂ ਨਾ ਮੈਂ ਹਰੇਕ ਜਿਹੜਾ ਸਵਾਲ ਆ ਉਹ ਐਂਡ 'ਚ ਪੁੱਛਦੀ ਹੁੰਨੀ, ਪਰ ਅੱਜ ਦਾ ਜਿਹੜਾ ਸਵਾਲ ਆ ਆਪਾਂ ਸ਼ੁਰੂਆਤ 'ਚ ਹੀ ਪੁੱਛ ਲੈਣਾ ਆ। ਤੇ ਤੁਸੀਂ ਕਿਉਂਕਿ ਐਂਡ ਤੱਕ ਮੈਨੂੰ ਲੱਗਦਾ ਦੇਖਦੇ ਨਹੀਂ, ਤੇ ਕਾਫੀ ਜਿਹੜੇ ਹੁੰਦੇ ਆ ਨਾ ਵੀ ਉਹ ਫਿਰ ਕਮੈਂਟ ਉਹ ਚੀਜ਼ ਦੇ ਕਰਦੇ ਨਹੀਂ, ਉਹ ਜਦੋਂ ਪਤਾ ਲੱਗਦਾ ਫਿਰ ਉਹ ਕਮੈਂਟ ਬਾਅਦ 'ਚ ਹੌਲੀ ਹੌਲੀ ਆਉਣ ਲੱਗਦੇ, ਕਿਉਂਕਿ ਆਪਾਂ ਨਾਮ ਜਿਹੜੇ ਹੁੰਦੇ ਆ ਜਿਨ੍ਹਾਂ ਦੇ ਆਪਾਂ ਚੂਜ਼ ਕਰਨੇ ਹੁੰਦੇ, ਨਾਮ ਮੈਂਸ਼ਨ ਕਰਨੇ ਹੁੰਦੇ, ਬੋਲਣੇ ਹੁੰਦੇ ਆ, ਉਹ ਆਪਾਂ ਪਹਿਲਾਂ ਹੀ ਬੋਲ ਦਈਦੇ ਹਨਾ, ਤੇ ਕਮੈਂਟ ਕਾਫੀ ਲੇਟ ਆਉਂਦੇ ਉਹ ਚੀਜ਼ਾਂ ਦੇ। ਤੇ ਅੱਜ ਜਿਹੜਾ ਆਪਣਾ ਸਵਾਲ ਹੈ ਜੀ ਉਹ ਹੈਗਾ, ਸਾਰੇ ਜਣੇ ਧਿਆਨ ਨਾਲ ਸੁਣ ਲਿਓ ਤੇ ਸਾਰੇ ਜਣੇ ਕਮੈਂਟ ਜ਼ਰੂਰ ਕਰਿਓ ਵੀ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਨਾਮ ਲੈਂਦੇ ਸਾਰ ਹੀ ਉਹ ਟੁੱਟ ਜਾਂਦੀ ਆ, ਠੀਕ ਆ। ਜਦੋਂ ਅਸੀਂ ਉਹਦਾ ਨਾਂ ਲੈਣਾ ਉਹ ਟੁੱਟ ਜਾਣੀ ਆ, ਉਹ ਇਦਾਂ ਦੀ ਕਿਹੜੀ ਚੀਜ਼ ਆ। ਤੇ ਆਪਾਂ ਹੁਣ ਸਰਜੀਤ ਦੀਦੀ ਵੀ ਆਉਣ ਲੱਗੇ ਆ, ਉਹਨਾਂ ਨੂੰ ਵੀ ਪੁੱਛਦੇ ਆ ਤੇ ਜਿਹੜਾ ਆਪਾਂ ਬਿਜ਼ਨਸ ਕਰਦੇ, ਕਿਹੜਾ ਕੰਮ ਕਰਦੇ, ਕਿੱਦਾਂ ਆਪਾਂ ਅਰਨਿੰਗ ਕਰਦੇ ਆ, ਉਹਦੇ ਬਾਰੇ ਵੀ ਸਾਰਾ ਆਪਾਂ ਤੁਹਾਨੂੰ ਅੱਜ ਦੱਸਾਂਗੇ, ਗੱਲਾਂ ਬਾਤਾਂ ਕਰਾਂਗੇ ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਹੁਣ ਚੱਲੀਏ, ਤੇ ਟਾਈਮ ਹੋ ਗਿਆ ਆ 1:30 2 ਵਜੇ ਦਾ ਹੋ ਗਿਆ। ਅੱਜ ਪਹਿਲਾਂ ਆਪਾਂ ਬੱਚਿਆਂ ਦੀ ਵੇਟ ਕਰਦੇ ਵੀ ਸਕੂਲੋਂ ਆ ਜਾਣ, ਕਿਉਂਕਿ ਐਕਟਿਵਾ ਜਿਹੜੀ ਉਹਨਾਂ ਨੂੰ ਫਿਰ ਆਪਾਂ ਉੱਤੇ ਲੈ ਕੇ ਆਉਣਾ ਹੈਗਾ ਐਕਟਿਵਾ ਤੇ, ਇਸ ਲਈ ਆਪਾਂ ਪਹਿਲਾਂ ਜਾ ਨਹੀਂ ਸਕਦੇ ਹੈਗੇ। ਤੇ ਹੁਣ ਕਾਫੀ ਗਰਮੀ ਹੋਈ, ਉੱਦਾਂ ਥੋੜੀ ਬੱਦਲਵਾਈ ਆ, ਤੇ ਚਲੋ ਚੱਲਦੇ, ਬਾਕੀ ਦੇਖਦੇ ਆ ਤੇ ਬਣੇ ਰਹੋ, ਠੀਕ ਆ ਜੀ। ਲੈ ਸਕੂਟਰੀ ਤੇ ਬੈਠਾ ਆ, ਸਕੂਟਰੀ ਸਾਫ਼ ਕਰਦੇ ਮੇਰੀ। ਕਰਦੇ ਨਹੀਂ ਕਰਨੀ, ਬੜਾ ਹੱਦ ਆ ਤੂੰ। ਔਰ ਸਾਹਿਬ ਆਪਣੇ ਇੱਧਰ ਪਹੁੰਚ ਚੁੱਕੇ ਆ, ਲਾਇਸੈਂਸ ਵਾਲੇ ਬੰਦੇ।
ਲਾਇਸੈਂਸ ਮੇਰੇ ਕੋਲ ਹੈ ਨਹੀਂ, ਉਹ ਦੂਜੀ ਸਕੂਟਰੀ ਜਾਂਦੀ ਡੈਡੀ ਦੇ।
ਫੋਟੋ ਤਾਂ ਹੈਗੀ ਆ, ਫੋਟੋ ਤਾਂ ਹੈਗੀ ਆ ਲਾਇਸੈਂਸ ਦੀ।
ਪਤਾ ਨਹੀਂ ਮੈਂ ਖਿੱਚੀ ਸੀ ਕਿ ਨਹੀਂ।
ਚਲੋ ਕੋਈ ਗੱਲ ਨਹੀਂ।
ਆਹ ਕਿਹੜਾ ਥੱਲੇ ਡਿੱਗਿਆ ਫਿਰਦਾ ਆ?
ਇਹ ਮੈਂ ਕਿਹਾ ਭਾਈ ਸਕੂਟਰੀ ਠੀਕ ਕਰਦਾ ਆ।
ਲੈ ਲਾ, ਠੀਕ ਕਰਦਾ ਕਿ ਕੀ ਕਰਦਾ? ਓਏ ਬੱਸ ਹੀ ਹੋਈ ਲੱਗਦੀ ਆ।
ਸਕੂਟਰੀ ਠੀਕ ਕਰਦਾ ਲੱਗਦਾ ਭਾਈ।
ਆਹੋ, ਠੀਕ ਕਰਦਾ। 2 ਘੰਟੇ ਲੱਗ ਗਏ ਸਾਨੂੰ ਦੋ ਸੂਟ ਲੈਣ ਚ।
ਹਾਂ।
ਭਾਈ ਖਿੱਚ ਗਿਆ।
ਪਸੰਦ ਤਾਂ ਅੱਧੇ ਮੁਕਣੇ ਕਿਹੜਾ ਆਉਂਦੇ।
ਭਾਈ ਕਹਿੰਦਾ ਨਾ ਇਹ ਉੱਠਣ ਦਾ ਨਾਂ ਹੀ ਨਹੀਂ ਲੈਂਦੀਆਂ ਬੀਬੀਆਂ, ਕਹਿੰਦਾ ਭਾਵੇਂ ਸ਼ਾਮ ਤੱਕ ਬੈਠੇ ਰਹੋ।
ਭੈਣੇ, ਇੱਥੇ ਮੇਰੀ ਭੈਣ ਪੜ੍ਹਦੀ ਆ, ਉਹਨੇ ਪਤਾ ਪਸੰਦ ਆਊਗਾ ਤਾਂ ਲੈਣਾ।
ਹਾਂ। ਨਹੀਂ ਦੀਦੀ, ਕੋਈ ਪਸੰਦ ਆਉਂਦਾ ਸੀ ਪਹਿਲਾਂ ਤੁਸੀਂ ਦੱਸੋ। ਆਹੋ, ਪਸੰਦ ਤਾਂ ਆਉਂਦਾ ਹੀ ਨਹੀਂ ਸੀਗਾ। ਲਓ ਵੀ, ਸਾਡੀ ਆ ਪੱਕੀ ਗਲੀ ਕੋਈ। ਓਹੋ, ਲਓ ਵੀ ਭੰਗੀ ਚੋਂ ਆ ਗਿਆ ਪਾਣੀ ਹੈ ਨਾ ਦੀ। ਦੇਖ ਲਓ ਝੁੱਗੀਆਂ ਵਾਲੇ ਕਿੱਦਾਂ ਨਾਲ ਵਿੱਚੇ ਹੀ ਰਹਿੰਦੇ, ਜੇ ਪਾਣੀ ਜ਼ਿਆਦਾ ਆ ਜਾਵੇ ਫੇਰ। ਉਹ ਉੱਥੋਂ ਦੀ ਹੋਣਾ ਹੀ ਅਸੀਂ ਭਾਂ ਗੱਭੇ ਹੀ ਰਹਿ ਜਾਂਦੀਆਂ।
ਨਾ, ਇਹ ਨਾ ਪਰਲੇ ਰਸਤੇ ਆ।
ਆਹੋ, ਚਲੀਏ ਹੁਣ ਘਰਾਂ ਨੂੰ।
ਹੋਰ
ਤੇ ਜਿਹੜਾ ਹੁਣ ਅੱਜ ਦਾ ਆਪਣਾ ਸਵਾਲ ਆ, ਉਹ ਆਪਣਾ ਦੀਦੀ ਤੋਂ ਹੁਣ ਪੁੱਛਣਾ ਆ। ਦੀਦੀ ਦੱਸੋ ਹੁਣ, ਤੁਸੀਂ ਜਵਾਬ ਦਵੋ ਵੀ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹਦਾ ਆਪਾਂ ਨਾਮ ਲਵਾਂਗੇ ਤਾਂ ਉਹ ਟੁੱਟ ਜੂਗੀ।
ਹੈ।
ਸੋਚੋ। ਆਪਣੀ YouTube family ਨੂੰ ਤਾਂ ਮੈਂ ਪੁੱਛ ਲਿਆ ਆ, ਹੁਣ ਤੁਸੀਂ ਦੱਸੋ।
ਕੀ ਕੀ?
ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹਦਾ ਨਾਮ ਲਵਾਂਗੇ ਉਹ ਟੁੱਟ ਜੂਗੀ?
ਬੋਲ।
ਬੁੱਲ ਟੁੱਟਦੇ ਆ?
ਅਰੇ
ਬੁੱਲ ਟੁੱਟਦੇ ਆ?
ਟੁੱਟੇ ਗਏ।
ਟੁੱਟ ਗਏ? ਨਹੀਂ, ਫੇਰ ਵੀ ਸੋਚੋ, ਬੁੱਲ ਨਹੀਂ ਹੈਗੇ।
ਹਾਏ, ਇਹ ਤਾਂ ਵਿਹਲਾ ਟਾਈਮ ਚਾਹੀਦਾ ਫੇਰ ਸੱਚੀ।
ਤੁਸੀਂ ਚਲੋ ਸੋਚ ਕੇ ਦੱਸ ਦਿਓ, ਤੁਹਾਨੂੰ ਵਲੌਗ 'ਚ ਦੁਬਾਰਾ ਆਪਾਂ ਲੈ ਆਵਾਂਗੇ ਜੋ ਚੇਤਾ ਆ ਗਿਆ ਹਨਾ। ਠੀਕ ਹੈ, ਜਦ ਤੱਕ ਆਪਾਂ ਵਲੌਗ the and ਨਹੀਂ ਕਰਦੇ ਉਨਾ ਟਾਈਮ ਤੁਸੀਂ ਸੋਚੋ ਤੇ ਆਪਾਂ ਮਿਲਦੇ ਆ ਤੁਹਾਨੂੰ ਬਾਅਦ 'ਚ, ਠੀਕ ਨਹੀਂ?
ਆਹੋ, ਚੱਲ ਠੀਕ। ਆਹੋ, ਠੀਕ ਠੀਕ।
ਚਲੋ ਜਾਓ ਘਰਾਂ ਨੂੰ, ਅਸੀਂ ਵੀ ਜਾ ਕੇ ਕੰਮ ਕੁਮ ਕਰ ਲੈ।
ਉਹ ਕਿਹੜੀ ਚੀਜ਼ ਆ?
ਜਿਹੜੀ ਬੋਲ ਜਦੋਂ ਉਹਦਾ ਆਪਾਂ ਨਾਮ ਲੈ ਦਈਏ ਉਹ ਟੁੱਟ ਜਾਂਦੀ ਆ।
ਕਿਹੜੀ ਚੀਜ਼ ਇਦਾਂ ਦੀ ਇਹਦਾ ਨਾਮ ਲਈ ਟੁੱਟ ਜਾਂਦੀ ਆ?
ਜੋ ਨਾਂ ਲੈ ਤਾਂ ਉਹ ਟੁੱਟ ਜਾਣੀ ਆ।
ਫਿਲਹਾਲ ਤਾਂ ਇਹ ਹੀ ਆ ਦੇ ਮੂੰਹ ਜੋੜਿਆ।
ਕੀ? ਆਹੋ, ਚਲੋ ਠੀਕ ਆ ਵੀ ਚੱਲੀਏ।
ਚਲੋ ਠੀਕ ਠੀਕ।
ਸਿਮਰ,
ਆਏ ਫਿਰ ਵੀ ਕਹਿਣਾ ਬੋਲਦਾ, ਦੇਖੋ ਉਹ ਲਾਈਟ ਜਗਦੀ, ਹੁਣ ਆਹ ਖਰਾਬ ਹੋ ਗਈ ਆ।
ਇਹ ਚ ਹੁਣ ਕਸੂਰ ਕਿਹਦਾ?
ਹੁਣ ਮੈਨੂੰ ਨਹੀਂ ਪਤਾ।
ਹਾਂ, ਨਹੀਂ ਖਰਾਬ ਕਿਹਨੇ ਕੀਤੀ?
ਭਰਾ ਬੜੀ ਸੋਹਣੀ ਤੇ ਚੱਲ ਪੈਂਦੀ ਸੀ, ਚੱਲ ਬਈ।
ਲੈ,
ਓਏ 50 ਵਾਰੀ ਹੱਥ ਮਾਰਦਾ, ਮੇਰਾ ਹੱਥ ਦੁਖਣ ਲੱਗ ਪਿਆ।
ਇਹ ਚਪੇੜਾਂ ਤੇ ਲੱਗੀ ਹੋਆ ਲਾਈਟ ਹਨਾ। ਨਿਮਰ ਟੈਨਸ਼ਨ ਪੈ ਗਈ ਵੀ ਲਾਈਟ ਨਹੀਂ ਚੱਲਦੀ।
ਮੈਂ ਕਿਹਾ ਉਹ ਵੀ ਸਹੀ ਕਰਾਉਣੀ ਆ ਇਹਨੂੰ, ਹੁਣ ਪਤਾ ਨਹੀਂ ਕੀ ਹੋਇਆ।
ਉਦਾਂ ਹੀ ਨਿਮਰ ਵਿੱਚੋਂ ਤਾਰ ਤੂਰ ਹਿਲਦੀ ਹੋਣੀ ਆ। ਨਹੀਂ ਮੈਂ ਚੱਲ ਤੈਨੂੰ ਇੱਕ ਕੁਐਸਚਨ ਪੁੱਛਾਂ ਹੈ?
ਮੈਂ ਪੁੱਛ। ਹਾਂਜੀ।
ਠੀਕ ਆ, ਚੱਲ ਉਹਦਾ ਆਨਸਰ ਦੇਈ। ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹਦਾ ਨਾਮ ਲੈਂਦੇ ਸਾਰ ਹੀ ਉਹ ਟੁੱਟ ਜਾਂਦੀ ਆ?
ਹੈਂ?
ਹੈ, ਦੱਸ।
ਟੁੱਟਾ ਤਾਰਾ।
ਉਹ ਕਿਹੜਾ ਟੁੱਟਾ ਤਾਰਾ?
ਉਹ ਜਦੋਂ ਆਪਾਂ ਦੇਖਦੇ ਆ ਉਹ ਆਹ ਟੁੱਟਾ ਤਾਰਾ ਟੁੱਟ ਜਾਂਦਾ ਇਹ।
ਉਹਦਾ ਐਵੇਂ ਹੀ ਉਹ ਹੁਣ ਇੰਨੇ ਉੱਤੇ ਤਾਰੇ ਜੇ ਹੈਗੇ ਆ ਤੇ ਆਪਾਂ ਕਹਿਣਾ ਵੀ ਉਹਦਾ ਨਾਂ ਲੈਣਾ ਤਾਰਾ ਥੋੜੀ ਟੁੱਟ ਜਾਣਾ ਨਾਲੋਂ।
ਉਹ ਇਦਾਂ ਦੀ ਕਿਹੜੀ ਚੀਜ਼ ਆ ਔਰ ਬੋਲਣ ਸਾਰ ਹੀ ਟੁੱਟ ਜਾਂਦੀ ਆ, ਨਾਂ ਲੈਂਦੇ ਸਾਰ ਹੀ? ਸੋਚ, ਤੈਨੂੰ ਮਿਲਦੇ ਆ ਬਾਅਦ ਚ, ਓਨਾ ਟਾਈਮ ਸੋਚ। ਨਿਮਰ ਦੇ ਪਾਪਾ ਨੂੰ ਵੀ ਆ ਲੈਣ ਦੋ, ਉਹਨੂੰ ਵੀ ਪੁੱਛਦੇ।
ਨਹੀਂ, ਮਾੜਾ ਜਿਹਾ ਹਿੰਟ ਮੈਨੂੰ, ਹਿੰਟ।
ਹਿੰਟ ਬਹੁਤ ਲਾਗੇ ਆ ਤੁਸੀਂ ਸਵਾਲ ਉਹਦੇ ਜਵਾਬ ਦੇ। ਜਰਾ ਸਵਾਲ 'ਚ ਹੀ ਜਵਾਬ ਆ ਨਿਮਰ। ਜਸ਼ਨ ਦੀ ਮੰਮਾ ਨੇ ਤਾਂ ਉਹ ਵੀ ਲਾਗੇ ਹੀ ਪਹੁੰਚ ਗਏ ਸੀ, ਪਰ ਉਹਨਾਂ ਨੇ ਸਹੀ ਨਹੀਂ ਆਨਸਰ ਦਿੱਤਾ, ਪਰ ਜਵਾਬ ਦੇ ਬਿਲਕੁਲ ਨੇੜੇ ਸੀਗੇ ਉਹ ਵੀ।
ਕੀ ਪਹੁੰਚੇ ਸੀ ਕਿ ਕੀ ਕਿਹਾ ਸੀ ਉਹਨਾਂ ਨੇ?
ਉਹਨਾਂ ਨੇ ਕਿਹਾ ਸੀ ਬੁੱਲ।
ਨਾਮ ਲੈਂਦੇ ਹੀ ਟੁੱਟ ਜਾਂਦੇ ਆ।
ਤੁਸੀਂ ਸੋਚੋ ਤਾਂ ਆਪਾਂ ਤੁਹਾਨੂੰ ਬਾਅਦ ਚ ਪੁੱਛਦੇ ਜਦੋਂ ਤੁਹਾਨੂੰ ਆਨਸਰ ਚੇਤੇ ਆ ਗਿਆ, ਠੀਕ ਆ?
ਨਾਮ ਲੈਂਦੇ ਆ, ਕੁਝ ਕੁ ਚੀਜ਼ ਆ ਉਹ।
ਉਹ ਨਹੀਂ ਮੈਨੂੰ ਇਦਾਂ ਥੋੜੀ ਮੈਂ ਹੁਣ ਦੱਸ ਸਕਦੀ ਵੀ ਚੀਜ਼ ਹੈ ਕਿ ਕੀ ਆ।
ਨਾਮ ਲੈਂਦੇ ਆ ਤੇ ਨਾਲ ਹੀ ਟੁੱਟ ਜਾਂਦੇ। ਜੇ ਜਿੱਦਾਂ ਮੰਨ ਲਓ ਹੁਣ ਮੈਂ ਨਾਂ ਲਿਆ, ਨਾਲ ਹੀ ਟੁੱਟ ਜਾਣੀ ਨਾਲ ਹੀ।
ਹਾਂ, ਮਤਲਬ ਕਿ ਬੋਲਣ ਸਾਰ ਹੀ ਟੁੱਟ ਜਾਂਦੀ ਆ ਉਹ। ਸੋਚ ਲਾ ਜਦ ਤੱਕ। ਸਾਹਿਬ ਕੋਲ ਹੈਗੀ ਟੌਫੀਆਂ, ਤਾਂ ਦੇਖੀਏ ਵੀ ਰੈਂਬੋ ਕਿੱਧਰ ਜਾਂਦਾ ਹੈ। ਰੈਂਬੋ, ਉਰੇ ਆ। ਚਲੋ ਹੁਣ ਤੁਸੀਂ ਟੌਫੀਆਂ ਦਿਖਾਇਓ ਇਹਨੂੰ।
ਆਹ ਤੇ ਚੱਲ।
ਉਧਰ ਜਾਵਾਂ ਦੂਰ।
ਇਹ ਹੱਥ ਪਈ ਜਾਂਦੇ।
ਲੈ ਮੈਨੂੰ ਡਰ ਲੱਗਦਾ ਮੈਨੂੰ ਪੈ ਜਾਊਗਾ। ਉਦੋਂ ਦਾ ਮੈਨੂੰ ਪਿਆ, ਮੈਨੂੰ ਤਾਂ ਬਹੁਤ ਡਰ ਲੱਗਣ ਲੱਗ ਪਿਆ।
ਤੂੰ ਫੜ ਲਾ ਟੋਕਰਾ, ਦੇਖੀ ਅੰਦਰ ਬੰਨ ਠਾਲਾ ਨਾ।
ਨਹੀਂ, ਤੁਸੀਂ ਕਰੋ ਨਾ ਖੜਕਾਓ ਲਿਫਾਫਾ, ਮੈਂ ਦੇਖਦੀ ਵੀ ਮੇਰੇ ਵੱਲ ਨੂੰ ਆਉਂਦਾ ਕਿ ਨਹੀਂ ਆਉਂਦਾ।
ਆਈ।
ਕਰੋ ਤਾਂ ਸਹੀ। ਆ ਦੇਖ, ਆ ਦੇਖ ਨਹੀਂ, ਉਹ ਲੱਗ ਹੀ ਆਈ, ਲੱਗ ਹੀ ਆਈ। ਦੇਖਦੇ ਆ।
ਆ ਨਹੀਂ ਮੈਂ।
ਰੈਂਬੋ, ਆ ਜਾ, ਚੱਲ ਇੱਧਰ, ਇੱਧਰ ਚੱਲ। ਆਹ ਦੇਖਿਆ, ਉਹਨੂੰ ਇਹ ਪਤਾ ਵੀ ਟੌਫੀਆਂ ਉਹਦੇ ਕੋਲ ਆ। ਰੈਂਬੋ, ਚੱਲ ਉੱਧਰ, ਚੱਲ, ਚੱਲ ਉੱਧਰ।
ਤੂੰ ਲੈ ਜਾ ਮੈਨੂੰ ਦੇਖੀ।
ਚੱਲ ਹੁਣ ਮੈਂ ਆਹ ਟੌਫੀਆਂ ਮੈਂ ਫੜ ਲਈਆਂ, ਹੁਣ ਦੇਖੀ।
ਚੱਲ ਆ ਤੇਰੇ ਪਿੱਛੇ ਰਹਿ ਗਿਆ।
ਖਾਣੀ ਆ?
ਖੜਕਾ ਇੱਧਰ ਬਾਬਾ।
ਨਹੀਂ, ਹੈ ਨਹੀਂ, ਮੈਂ ਲੱਗੀ ਖਾਣ। ਹੈ ਨਹੀਂ ਉਹ, ਉਧਰ ਚੱਲ ਹੁਣ। ਜਦੋਂ ਮੈਂ ਵਾਜਾਂ ਮਾਰਦੀ ਉਸਲੇ ਹੁੰਦਾ ਨਹੀਂ ਸੀਗਾ।
ਮੈਂ ਦੱਸਾਂ ਆ ਦੇਖੀ ਆਉਂਦਾ।
ਖੜਕਾਇਓ ਆ ਕਾਗਜ਼ ਆ। ਕਨਫਿਊਜ਼ ਹੋ ਗਿਆ ਮੈਂ ਜਾਵਾਂ ਕਿੱਧਰ ਵੀ, ਟੌਫੀਆਂ ਤਾਂ ਦੋਨੀ ਸਾਈਡ ਤੇ ਆ। ਲੈ, ਤੁਸੀਂ ਕਹੋ, ਲੈ ਤੁਸੀਂ ਕਹੋ। ਉਹ ਸੋਚਦਾ ਆ ਵੀ ਜਾਵਾਂ ਕਿੱਥੇ ਹੁਣ। ਹੁਣ
ਲੈ ਆ ਜਾ।
ਚੱਲ ਜੀ, ਮਿਲ ਹੀ ਗਈ ਟੌਫੀ। ਰੈਂਬੋ ਨੂੰ ਟੌਫੀ ਮਿਲ ਹੀ ਗਈ।
ਉਹ ਨਿਆਣਿਆਂ ਦਾ ਕੰਮ ਹੈ ਯਾਰ।
ਆ ਜਾਓ ਹੁਣ, ਜਿਹੜਾ ਅੱਜ ਦਾ ਸਵਾਲ ਹੈ ਆਪਾਂ ਢਿੱਲੋਂ ਸਾਹਿਬ ਨੂੰ ਪੁੱਛਦੇ ਆ, ਆਜੋ ਦੇਖੀਏ ਵੀ। ਦੇਖੋ ਕਿੰਨੇ ਸਵਾਦ ਨਾਲ ਖਾਂਦਾ।
ਮਿੱਟੀ।
ਇਹ ਦੰਦਾਂ ਨਾਲ ਚੱਬ ਦਿੱਤੀ ਆ।
ਉਹ ਤਾਂ ਦਾਤਾਂ ਵੀ ਚਬਾਏ।
ਹਾਂ, ਤੇ ਅੱਧੀ ਅੱਧੀ ਕਰਕੇ ਖਾਂਦਾ ਇਹ।
ਇਹ ਵੀ ਇੱਕ ਨਿਆਣਾ ਹੀ ਆ, ਨਿਆਣੇ ਬਣਨੇ ਉਹ ਚੀਜ਼ਾਂ ਖਾਂਦਾ ਨਿਆਣਿਆਂ ਵਾਲੀਆਂ।
ਨਿਆਣੇ ਵਾਂਗੂ ਹੀ ਆ, ਹਾਂ, ਘਰ ਦਾ ਹੀ ਇੱਕ ਮੈਂਬਰ ਹੈ ਇਹ ਵੀ, ਹੁਣ ਛੋਟਾ ਹੁੰਦਾ ਪਾਲਿਆ ਆ।
ਉਹਦਾ ਪੂਛ ਦਾ ਕਿੱਦਾਂ ਫੁੱਲ ਬਣਾਇਆ ਨਾ ਮੋਰ।
ਲੈ ਵੀ ਰੈਂਬੋ ਨੇ ਟੌਫੀ ਖਾ ਲਈ ਆ, ਦੂਜੀ ਟੌਫੀ ਆਪਾਂ ਹੁਣ ਖਾ ਲਈ ਆ। ਤੇ ਹੁਣ ਇੱਧਰ ਜਿਹੜਾ ਸਵਾਲ ਦਾ ਜਵਾਬ ਹੈ, ਇਹਨਾਂ ਨੂੰ ਪੁੱਛਦੇ ਆ ਅੱਜ ਵੀ ਉਹ ਇਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਬੋਲਣ ਸਾਰ ਹੀ ਟੁੱਟ ਜਾਂਦੀ ਹੈ? ਜਦੋਂ ਆਪਾਂ ਉਹਦਾ ਨਾਂ ਲੈਣਾ, ਉਹ ਟੁੱਟ ਜਾਣੀ।
ਟੁੱਟ ਜਾਣੀ ਉਹ ਜਦੋਂ ਕੋਈ ਚੀਜ਼ ਮੰਗਣਾ ਹੁੰਦਾ, ਉਹਨੂੰ ਜਵਾਬ ਦੇਣਾ, ਉਹਦਾ ਦਿਲ ਟੁੱਟ ਜਾਣਾ। ਜਿੱਦਾਂ ਮਾਂ ਉਹ ਜ਼ਬਾਨ ਤੋਂ ਜ਼ਬਾਨ ਟੁੱਟ ਗਈ, ਹੋਰ ਕੀ ਹੋਣਾ? ਕੋਈ ਚੀਜ਼ ਮੰਗਣਾ ਬਣਾਇਆ ਨਹੀਂ, ਬਸ ਟੁੱਟ ਗਈ।
ਵੈਸੇ ਨਾ ਤੁਸੀਂ ਬਹੁਤ ਲਾਗੇ ਆ ਜਵਾਬ ਦੇ, ਪਰ ਇਹਦਾ ਆਨਸਰ ਇਹ ਨਹੀਂ ਵੀ ਕਿ
ਤੋੜ ਕੇ ਜਵਾਬ, ਪਰ ਤੇਰਾ ਜਵਾਬ ਹੀ ਹੋਰ ਆ ਵੀ ਬੋਲਣ ਸਾਰ ਟੁੱਟ ਜਾਂਦੀ ਆ।
ਤੋੜ ਕੇ ਜਵਾਬ ਦੇ। ਹਾਂ, ਬਸ ਉਹ ਜੇ ਆਪਾਂ ਬੋਲ ਪਏ, ਸਮਝ ਲਓ ਟੁੱਟ ਗਈ। ਬਸ ਜਿੱਥੇ ਹੀ ਮੂੰਹ ਖੋਲਿਆ, ਉਹ ਚੀਜ਼ ਟੁੱਟ ਗਈ। ਬਹੁਤ ਲਾਗੇ, ਮੈਂ ਤੁਹਾਨੂੰ ਬਹੁਤ ਲਾਗੇ ਕਰ ਦਿੱਤਾ ਜਵਾਬ ਦੇ।
ਉਹ ਯਾਰ ਇਹ ਖੇਡ ਤਾਂ ਨਹੀਂ ਹੈਗੀ ਸਾਡੀ ਜਿਹੜੀ ਇਹ ਕਹਿੰਦਾ ਵੀ, ਬੋਲੇ ਦਾ ਟੁੱਟ ਜਾਣੀ, ਤਾਂ ਖੇਡ ਵੀ ਇੱਕ।
ਕਿਹੜੀ ਖੇਡ ਆ? ਮੈਨੂੰ ਤਾਂ ਪਤਾ ਨਹੀਂ ਕਿਹੜੀ ਖੇਡ ਆ।
ਦੰਦ।
ਕੀ?
ਦੰਦ।
ਦੰਦ? ਹੁਣ ਆਪਾਂ ਗੱਲਾਂ ਕਰਦੇ, ਦੰਦ ਦੰਦ ਟੁੱਟ ਟੁੱਟ ਕੇ ਡਿੱਗਣ ਪਏ ਆ।
ਏਦਾਂ ਆੜੇ ਹੁੰਦੇ ਦੰਦ।
ਬੋਲ।
ਬੋਲ ਕਿੱਥੋਂ?
ਏਦਾਂ ਨਹੀਂ ਹੁੰਦੇ।
ਜਿੱਦਾਂ ਆਪਾਂ ਬੋਲੇ ਏਦਾਂ ਉਹ ਹੋ ਗਏ ਥੋੜੇ ਜਿਹੇ।
ਮੈਂ ਤਾਂ ਟੌਫੀ ਤੋੜਦੀ ਪਈ ਆ, ਬਾਕੀ ਤੁਸੀਂ ਦੱਸੋ ਵੀ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਬੋਲਣ ਦੇ ਸਾਰ ਹੀ ਟੁੱਟ ਜਾਂਦੀ ਆ?
ਬੋਲਣ ਸਾਰ ਦਾ ਬੋਲ ਮੂੰਹ ਖੋਲਣਾ ਤੇ ਉਹ ਟੁੱਟਣਾ ਕੀ ਹੈ? ਕੁਛ ਵੀ ਨਹੀਂ।
ਬਹੁਤ ਲਾਗੇ ਆ ਤੁਸੀਂ ਜਵਾਬ ਦੇ ਉੱਤੇ ਨੇੜੇ ਤੇੜੇ ਘੁੰਮੀ ਜਾਂਦੇ, ਬਸ ਉੱਤੇ ਕਿ ਚੱਕਰ ਦੇਈ ਜਾਂਦੇ ਆ। ਜਿਹੜੇ ਆ ਬੋਲਿਆ, ਸਰਜੀਤ ਜੀ ਨੇ ਵੀ ਕਿਹਾ ਹੈਗਾ, ਉਹਨਾਂ ਨੇ ਵੀ ਬੋਲ ਕਿਹਾ ਹੈਗਾ, ਪਰ ਜਵਾਬ ਇਹ ਨਹੀਂ, ਪਰ ਇਹ ਆ ਵੀ ਤੁਸੀਂ ਜਵਾਬ ਦੇ ਬਹੁਤ ਲਾਗੇ ਆ। ਕਿੱਦਾਂ?
ਹੁਣ ਦੰਦਲ ਤਾਂ ਕਿਸੇ ਨੂੰ ਪੈਂਦੀ ਨਹੀਂ ਜਿਹੜੀ ਇਹਦਾ ਚਮਚੇ ਨਾਲ ਤੋੜਨੀ ਟੁੱਟ ਗਈ।
ਦੰਦਲ ਨਹੀਂ ਹੈਗੀ, ਉਹ ਤੁਹਾਡੇ ਬੋਲਣ ਨਾਲ ਟੁੱਟਦੀ ਆ ਹੁਣ।
ਹਾਂ, ਤੇ ਦੰਦ ਜਦੋਂ ਮੀਟ ਹੋਏ ਨੇ ਫਿਰ ਚਮਚਾ ਮਾਰਨਾ ਤਾਂ ਫਿਰ ਇਹ ਜੁੱਤੀ ਸੰਘਾਉਣੀ ਤਾਂ ਟੁੱਟਣਾ ਹੀ ਫਿਰ।
ਏਦਾਂ ਨਹੀਂ ਹੁੰਦੀ। ਚਲੋ ਜਦ ਤੱਕ ਤੁਸੀਂ ਆਪਣਾ ਨਾ ਆਨਸਰ ਜਿਹੜਾ ਉਹ ਸੋਚੋ ਵੀ ਇਹਦਾ ਜਵਾਬ ਕੀ ਆ, ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਆਪਾਂ ਕਿਹੜਾ ਬਿਜ਼ਨਸ ਕਰਦੇ ਆ ਤੇ ਆਪਾਂ ਕਿੰਨੀ ਮੰਥਲੀ ਅਰਨਿੰਗ।
ਚੀਜ਼ ਟੁੱਟ ਜਾਂਦੀ ਆ। ਯਾਰ ਖੋਲਣਾ ਦਾ ਮੀਟਣ ਸਾਰ ਤਾਂ ਟੁੱਟ ਜਾਂਦੀ ਚੀਜ਼, ਕੋਈ ਟੋਫੀ ਰੱਖ ਲਓ, ਉਹ ਵੀ ਟੁੱਟ ਗਈ।
ਆਹ ਹੁਣ ਮੈਂ ਟੌਫੀ ਪਾਈ ਆ।
ਖੋਲਣ ਲੱਗੇ ਕਿਹੜੀ ਟੁੱਟ ਗਈ ਚੀਜ਼?
ਆਪਾਂ ਤੁਹਾਨੂੰ ਬਾਅਦ ਚ ਐਂਡ ਚ ਦੱਸਦੇ ਆ ਵੀ ਮੈਂ ਕਿਹੜਾ ਬਿਜ਼ਨਸ ਕਰਦੀ ਆ, ਉਹਦੀ ਮੰਥਲੀ ਕਿੰਨੀ ਅਰਨਿੰਗ ਆ ਤੇ ਆਪ ਕਿੱਦਾਂ ਕਰਨਾ। ਉਹ ਸਾਰਿਆਂ ਲਈ ਬਹੁਤ ਵਧੀਆ, ਸਾਰਿਆਂ ਲਈ ਬੈਨੀਫਿਟ ਆ, ਠੀਕ ਆ ਜੀ।
ਯਾਰ ਏਦਾਂ ਦਾ ਕਿਹੜੀ ਚੀਜ਼
ਤੇ ਤੁਸੀਂ ਜਦ ਤੱਕ ਸੋਚੀ ਚਲੋ।
ਮੇਰਾ ਟੋਫੀ ਰੱਖੀ ਦੰਦਾ ਉਹ ਟੁੱਟ ਗਈ, ਖੋਲਣ ਲੱਗੇ ਵੀ ਟੁੱਟ ਗਿਆ।
ਇਹ ਐਦਾਂ ਸੋਚਣ ਲੱਗੇ ਹੋ ਆ ਨਾ, ਸੋਚੋ।
ਕੀ ਇਦਾਂ ਟੁੱਟਣ ਲੱਗੇ ਹੁਣ? ਦੰਦਾਂ ਥੱਲੇ ਕੋਈ ਚੀਜ਼ ਆ, ਉਹ ਤਾਂ ਟੁੱਟੂਗੀ।
ਨਾਲ ਮੈਂ ਟੌਫੀ ਟੌਫੀ ਲੱਗੀ ਤੋੜਨ ਮੈਂ ਹੁਣ।
ਮੂੰਹ ਖੋਲਣ ਲੱਗੇ ਟੁੱਟਦੇ।
ਨੱਕ ਵੀ ਨਹੀਂ ਟੁੱਟ ਸਕਦਾ।
ਉਹ ਤੂੰ ਕਦੋਂ ਨੂੰ ਚਲ ਗਿਆ?
ਉਹ ਕਿਸੇ ਨੂੰ ਬੁਰਾ ਚੰਗਾ ਬੋਲਣਾ, ਡਾਂਗ ਟੁੱਟ ਗਿਆ।
ਲਓ ਵੀ ਜਦ ਤੱਕ ਇਹ ਸੋਚਦੇ ਆ ਤੇ ਆਪਾਂ ਤੁਹਾਨੂੰ ਦੱਸਦੇ ਆ ਵੀ ਆਪਾਂ ਕਿਹੜਾ ਬਿਜ਼ਨਸ ਕਰਦੇ ਆ ਹਨਾ, ਵੀ ਜਿਹਦੇ ਵਿੱਚ ਆਪਾਂ ਸੌਖਾ 30 ਤੋਂ 35,000 ਰੁਪਈਆ ਜਿਹੜਾ ਉਹ ਕਮਾ ਸਕਦੇ ਆ। ਤਾਂ ਇੱਥੇ ਮੈਂ ਆਈਡੀ ਦੇ ਆਪਣੇ ਵਲੌਗ ਦੇ ਵਿੱਚ ਇੱਕ ਆਈਡੀ ਮੈਂਸ਼ਨ ਕਰਦੀ ਆ ਇੰਸਟਾ ਤੇ, ਨਵਦੀਪ ਅਫੀਸ਼ੀਅਲ। ਤੁਸੀਂ ਉਹਨਾਂ ਦੇ ਇੰਸਟਾ ਪੇਜ ਤੇ ਜਾ ਕੇ ਉਹਨਾਂ ਨੂੰ ਫੋਲੋ ਕਰੋ, ਠੀਕ ਆ ਜੀ, ਤੇ ਉਹਨਾਂ ਨੂੰ ਕੰਮ ਦੀ ਸਾਰੀ ਉਹਨਾਂ ਤੋਂ ਗਾਈਡੈਂਸ ਲਓ ਵੀ ਕਿਉਂਕਿ ਕੰਮ ਜਿਹੜਾ ਕਿੱਦਾਂ ਕਰਨਾ ਉਹ ਅਸੀਂ ਰਿਵੀਲ ਨਹੀਂ ਕਰ ਸਕਦੇ, ਕਿਉਂਕਿ ਜਿਨ੍ਹਾਂ ਦੇ ਅੰਡਰ ਅਸੀਂ ਕੰਮ ਕਰਦੇ ਪਏ ਆ ਉਹਨਾਂ ਨੇ ਸਾਨੂੰ ਇਹ ਰਿਸਟ੍ਰਿਕਸ਼ਨ ਦਿੱਤੀਆਂ ਹੋਈਆਂ ਵੀ ਤੁਸੀਂ ਜਿਹੜਾ ਕੰਮ ਆ ਉਹ ਰਿਵੀਲ ਨਹੀਂ ਕਰਨਾ ਵੀ ਕਿੱਦਾਂ ਕਿੱਦਾਂ ਕਰਦੇ ਆ। ਬਟ ਇਹ ਆ ਵੀ ਬਹੁਤ ਜ਼ਿਆਦਾ ਸੌਖਾ ਕੰਮ ਆ ਇਹ, ਵੀ ਚਾਹੇ ਅਨਪੜ੍ਹ ਆ ਤੇ ਚਾਹੇ ਤੁਸੀਂ ਪੜ੍ਹੇ ਲਿਖੇ ਆ, ਤੁਸੀਂ ਬਹੁਤ ਸੌਖੇ ਤਰੀਕੇ ਦੇ ਨਾਲ ਮੰਥਲੀ 30 ਤੋਂ 35,000 ਰੁਪਈਆ ਕਮਾ ਸਕਦੇ ਆ, ਠੀਕ ਆ ਜੀ। ਤੇ ਉਹ ਮੈਂ ਜਿਹੜੀ ਆਈਡੀ ਆ ਮੈਂਸ਼ਨ ਲੱਗੀ ਕਰਨ, ਨਵਦੀਪ ਅਫੀਸ਼ੀਅਲ, ਉਹਨਾਂ ਦੇ ਪੇਜ ਤੇ ਜਾ ਕੇ ਇੰਸਟਾ ਤੇ ਤੁਸੀਂ ਉਹਨਾਂ ਨਾਲ ਗੱਲ ਕਰੋ, ਸਾਰਾ ਉਹਨਾਂ ਨੂੰ ਕੰਮ ਦੀ ਜਿਹੜੀ ਆ ਆਪਣੀ ਗੱਲਬਾਤ ਕਰੋ ਵੀ ਕਿੱਦਾਂ ਕਿਹੜਾ ਕੰਮ ਆ, ਕਿੱਦਾਂ ਕਰਨਾ ਆ ਤੇ ਕੀ ਹਿਸਾਬ ਕਿਤਾਬ ਆ, ਵੀ ਸਾਨੂੰ ਕਿੱਦਾਂ ਅਰਨਿੰਗ ਆਊਗੀ, ਠੀਕ ਆ ਜੀ। ਤੇ ਉਹ ਮੈਂ ਆਈਡੀ ਮੈਂਸ਼ਨ ਕਰ ਦਿੰਦੀ ਤੇ ਸਾਰੇ ਜਾਣੇ ਜਾ ਕੇ ਇੰਸਟਾ ਤੇ ਉਹਨਾਂ ਨੂੰ ਫੋਲੋ ਕਰ ਲਓ ਤੇ ਕੰਮ ਦੀ ਪੂਰੀ ਉਹਨਾਂ ਤੋਂ ਗਾਈਡਲਾਈਨਸ ਲੈ ਲਓ, ਠੀਕ ਆ ਜੀ। ਤੇ ਮੈਂ ਬਹੁਤ, ਮੈਨੂੰ ਲੱਗਦਾ ਮੈਨੂੰ 8 ਮਹੀਨੇ ਹੋ ਗਏ ਇਹ ਕੰਮ ਕਰਦੀ ਨੂੰ। ਮੈਂ ਪਿਛਲੇ ਵਲੌਗ 'ਚ ਵੀ ਦੱਸਿਆ ਹੈਗਾ ਕਿ ਮੈਨੂੰ 8-9 ਮਹੀਨੇ ਹੋ ਗਏ ਇਹ ਕੰਮ ਕਰਦੀ ਨੂੰ ਤੇ ਮੈਂ 30 ਤੋਂ 35 ਜਾਂ 40,000 ਰੁਪਇਆ ਇੰਨਾ ਕੁ ਮੈਨੂੰ ਇਹਦੇ ਵਿੱਚ ਵਿੱਚ ਪੈਸੇ ਆ ਜਾਂਦੇ ਮਹੀਨੇ ਦੇ। ਤੇ ਇਦਾਂ ਦੇ ਹੋਰ ਵੀ ਬਹੁਤ ਕੰਮ ਆ, ਉਹ ਮੈਂ ਤੁਹਾਨੂੰ ਨੈਕਸਟ ਵਲੌਗ 'ਚ ਦੱਸੂੰਗੀ ਵੀ ਆਨਲਾਈਨ ਇਦਾਂ ਦੇ ਹੋਰ ਕਿਹੜੇ ਕੰਮ ਆ ਜਿਹੜੇ ਤੁਸੀਂ ਘਰ ਬੈਠੇ ਇੰਨੀ ਅਰਨਿੰਗ ਕਰ ਸਕਦੇ ਆ। ਤੇ ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ ਤੇ ਆਈਡੀ ਮੈਂ ਉਹਨਾਂ ਦੇ ਵਿੱਚ ਮੈਂਸ਼ਨ ਕਰ ਦਿੰਨੀ ਆ ਤੇ ਸਾਰੇ ਜਾਣੇ ਦੇਖਿਓ। ਤੇ ਜਦ ਤੱਕ ਆਪਾਂ ਇਹਨਾਂ ਦਾ ਜਵਾਬ ਸੁਣਦੇ ਆ ਵੀ ਦੇਖੀਏ ਇਹਨਾਂ ਨੇ ਕੀ ਸੋਚਿਆ ਤੇ ਕੀ ਨਹੀਂ ਸੋਚਿਆ।
ਮੂੰਹ ਖੁੱਲ ਗਏ ਕਿ ਬੁੱਲ ਖੁੱਲੇ? ਉਹ ਤਾਂ ਮੁੱਲ
ਹਾਂ, ਮੂੰਹ ਬੁੱਲ ਨਹੀਂ ਖੁੱਲੇ, ਜਦੋਂ ਜਦੋਂ ਵੀ ਆਪਾਂ ਮੂੰਹ ਖੋਲਣਾ ਆ ਉਹ ਟੁੱਟ ਜਾਂਦੀ ਆ।
ਮੂੰਹ ਬੁੱਲ ਨਾਲ ਹੀ ਇਕੱਠੇ ਖੁੱਲਣੇ।
ਹਾਂ, ਬੁੱਲ ਤਾਂ ਨਾਲ ਹੀ ਮੂੰਹ ਦੇ ਆਉਂਦੇ ਆ, ਦੱਸ ਬੁੱਲ ਕਿਹੜਾ ਅਲੱਗ ਲੱਗੇ ਹੋ ਆ।
ਕੀ ਹੋ ਗਿਆ, ਮੂੰਹ ਨਾਲ ਇਦਾਂ ਟੁੱਟ ਗਿਆ?
ਉਹ ਹੁਣ ਤੁਸੀਂ ਨਾ ਬਹੁਤ ਜ਼ਿਆਦਾ ਲੱਗ ਗਏ ਆ, ਪਰ ਹੁਣ ਤੁਸੀਂ ਸੋਚੋ ਇਹ।
ਜਿਹੜਾ ਤਾਲੂ ਸਾਡੇ ਗਲ ਨਾਲ ਲੱਗਾ ਹੁੰਦਾ ਉਹ ਟੁੱਟ ਜਾਂਦਾ।
ਆ ਕਿਹੜਾ ਤਾਲੂ ਗਲ ਨਾਲ ਲੱਗਾ ਹੁੰਦਾ?
ਚੁੱਪ ਟੁੱਟ ਗਈ।
ਓਹੋ, ਸਹੀ ਆ, ਬਿਲਕੁਲ ਸਹੀ ਆ ਜਵਾਬ। ਪਹਿਲੀ ਵਾਰ ਸਵਾਲ ਦਾ ਜਵਾਬ।
ਚੁੱਪ ਟੁੱਟ ਗਈ।
ਚੁੱਪ ਜਦੋਂ ਆਪਾਂ ਬੋਲਣਾ ਚੁੱਪ ਟੁੱਟ ਜਾਂਦੀ ਆ।
ਮੂੰਹ ਦੀ ਗੱਲ ਫਿਰ ਏਦਾਂ ਹੀ ਹੋਣੀ।
ਉਹ ਲੱਗ ਗਿਆ ਵੀ ਦਿਮਾਗ।
ਬੋਲਿਆ ਨਹੀਂ, ਕਿਸੇ ਨੂੰ ਗੱਲ ਨਹੀਂ ਕਹੀ ਤਾਂ ਟੁੱਟ ਗਈ।
ਹਾਂ, ਵੈਰੀ ਗੁੱਡ।
ਚੁੱਪ ਟੁੱਟੀ ਹੈ ਨਾ।
ਚੁੱਪ ਟੁੱਟ ਗਈ, ਵੈਰੀ ਗੁੱਡ। ਹੁਣ ਆਪਣੀ YouTube family ਲਈ ਮੈਂ ਨਵਾਂ ਸਵਾਲ ਲੈ ਕੇ ਆਉਣੀ ਆ ਵੀ ਤੁਸੀਂ ਸਵਾਲ ਇਹ ਬੁੱਝ ਦਿੱਤਾ ਆ। ਲੈ ਵੀ ਲਾਤਾ ਮੁੰਡੇ ਨੇ ਦਿਮਾਗ। ਕਹਿੰਦੇ ਕੁਛ ਨਹੀਂ, ਬਾਬਾ ਜੀ ਕਾ ਠੁੱਲੂ।
ਮਿਲੂਗਾ ਕੀ ਹੁਣ ਮੈਨੂੰ?
ਹੁਣ ਨਹੀਂ ਕੁਛ ਵੀ ਮਿਲਣਾ ਤੁਹਾਨੂੰ।
ਰੋਟੀ ਦੇ ਦੇ ਭਰਾ।
ਹਾਂ, ਰੋਟੀ ਖਾਓ ਤੇ ਚਲੋ ਆਜੋ, ਪਹਿਲਾਂ ਰੋਟੀ।
ਲੱਭ ਦਿੱਤਾ ਲੈ, ਚੁੱਪ ਟੁੱਟ ਗਈ।
ਚੁੱਪ ਟੁੱਟ ਗਈ। ਲਓ ਵੀ ਸਵਾਲ ਜਿੱਦਾਂ ਪਤਾ ਕੀ, ਮੈਂ ਤੁਹਾਨੂੰ ਜ਼ਿਆਦਾ ਹੀ ਹਿੰਟ ਦੇ ਦਿੱਤਾ। ਮੈਂ ਨਾ ਇਹਨਾਂ ਨੂੰ ਦੱਸ ਦਿੱਤਾ ਹੈਗਾ ਵੀ ਤੁਸੀਂ ਸਵਾਲ ਨਹੀਂ, ਪਤਾ ਕੀ ਗੱਲ ਹੈ, ਮੈਂ ਪਤਾ ਕੀ, ਮੈਂ ਇਹਨਾਂ ਨੂੰ ਦੱਸ ਦਿੱਤਾ ਵੀ ਤੁਸੀਂ ਬਹੁਤ ਨੇੜੇ ਤੇੜੇ ਨੇੜੇ ਤੇੜੇ ਕਰ ਕਰਕੇ ਨਾ ਇਹ ਤਾਂ ਕਰਕੇ ਪਹੁੰਚ ਗਏ।
ਮੈਂ ਟਾਈਮ ਉਹਦੇ ਥੋੜੇ ਰਿਹਾ ਥੋੜਾ ਟਾਈਮ। ਮੂੰਹ ਦੇ ਵਿੱਚੋਂ ਕੀ ਟੁੱਟ ਗਿਆ?
ਜੇ ਮੈਂ ਤੁਹਾਨੂੰ ਨਾ ਇੰਨਾ ਹਿੰਟ ਦਿੰਦੀ ਤੁਸੀਂ ਕਦੀ ਨਹੀਂ ਪੁੱਜਣਾ ਸੀਗਾ। ਮੇਰੇ ਤੋਂ ਗਲਤੀ ਹੋ ਗਈ ਜਿਹੜਾ ਮੈਂ ਤੁਹਾਨੂੰ ਦੱਸ ਦਿੱਤਾ ਵੀ ਤੁਸੀਂ ਬਹੁਤ ਨੇੜੇ ਤੇੜੇ ਆ, ਤਾਂ ਤੁਸੀਂ ਪੁੱਜ ਗਏ।
ਮਾੜਾ ਜਿਹਾ ਵੀ ਹੈਂਡ ਜਿਹਾ ਜਿੱਦਾਂ ਨੇੜੇ ਤੇੜੇ ਵੇਖਿਆ ਤਾਂ ਮੈਂ ਕਿਹਾ ਯਾਰ ਹੈ ਕੀ ਇਹ ਚੱਕਰ ਇਹ?
ਹੈ ਕੀ ਚੱਕਰ? ਚਲੋ ਚੱਕਰ ਤੁਸੀਂ ਕਰ ਦਿੱਤਾ ਆ, ਘੁਮਾ ਤਾ।
ਖੋਲ੍ਹੇ ਨਾ ਕਿ ਟੁੱਟਣੇ, ਥੱਲੇ ਹੋਵੇ ਤਾਂ ਦੰਦ ਥੱਲੇ ਕੋਈ ਚੀਜ਼ ਟੁੱਟੇ ਵੀ।
ਆਹੋ, ਉਹੀ ਤਾਂ ਹੈ। ਚਲੋ ਸਵਾਲ ਹੈ ਨਾ ਜਿਹੜਾ ਉਹ ਬੁੱਝ ਦਿੱਤਾ, ਜਵਾਬ ਉਹਦਾ ਸੀਗਾ ਚੁੱਪ। ਤੇ ਹੁਣ ਆਪਾਂ ਤੁਹਾਨੂੰ ਇੱਕ ਹੋਰ ਸਵਾਲ ਦਿੰਨੇ ਆ ਤੇ ਸਾਰੇ ਜਾਣੇ ਉਹਦਾ ਕਮੈਂਟ ਕਰਕੇ ਜਰੂਰ ਆਨਸਰ ਦਿਓ ਤੇ ਆਪਣਾ ਨਾਮ ਤੇ ਆਪਣੀ ਸਿਟੀ ਦਾ ਨਾਮ ਵੀ ਜਰੂਰ ਦੱਸਿਓ, ਠੀਕ। ਲਓ ਜੀ, ਵੀ ਹੁਣ ਕੰਮ ਕੁਮ ਕਰਕੇ ਆਪਾਂ ਹੋ ਗਏ ਸੀ ਫ੍ਰੀ ਤੇ ਮੈਂ ਕਿਹਾ ਜਿਹੜਾ ਅੱਜ ਦਾ ਸਵਾਲ ਆਪਣੀ YouTube family ਲਈ ਆ, ਉਹ ਆਪਾਂ ਸਾਰਿਆਂ ਨਾਲ ਸ਼ੇਅਰ ਕਰ ਦਈਏ ਵੀ ਉਹ ਇਦਾਂ ਦਾ ਕੌਣ ਆ ਵਿਆਹਾਂ ਦੇ ਵਿੱਚ ਜਿਹੜਾ ਬੋਲਦਾ ਨਹੀਂ ਪਰ ਕੁੱਟ ਖਾ ਲੈਂਦਾ ਆ। ਉਹ ਇਦਾਂ ਦਾ ਕੌਣ ਆ ਜਿਹੜਾ ਵਿਆਹਾਂ ਦੇ ਵਿੱਚ ਬੋਲਦਾ ਨਹੀਂ ਪਰ ਕੁੱਟ ਖਾ ਲੈਂਦਾ? ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣਾ ਨਾਮ ਤੇ ਆਪਣੇ ਸ਼ਹਿਰ ਦਾ ਨਾਮ ਵੀ ਜਰੂਰ ਲਿਖਿਆ ਕਰੋ ਤਾਂ ਜੋ ਮੈਨੂੰ ਪਤਾ ਲੱਗ ਸਕੇ। ਤੇ ਜਦੋਂ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਸਾਰੇ ਵਲੌਗਾਂ 'ਚ ਦੱਸਿਆ ਹੋਇਆ ਕਿ ਇੱਕ ਨਾਮ ਦੇ ਨਾ ਬਹੁਤ ਸਾਰੇ ਕਮੈਂਟ ਆ ਜਾਂਦੇ, ਫਿਰ ਪਤਾ ਨਹੀਂ ਲੱਗਦਾ ਵੀ ਨਾ ਕੌਣ ਉਹ ਹੈਗਾ ਤੇ ਕੌਣ ਨਹੀਂ। ਇਸ ਕਰਕੇ ਆਪਣੇ ਤੁਸੀਂ ਸ਼ਹਿਰ ਦਾ ਨਾਮ ਵੀ ਜਰੂਰ ਲਿਖਿਆ ਕਰੋ। ਤੇ ਬਾਕੀ ਜਿਹੜੇ ਕੰਮ ਬਾਰੇ ਮੈਂ ਦੱਸਿਆ ਸੀ ਵੀ ਕਿਹੜਾ ਮੈਂ ਆਨਲਾਈਨ ਬਿਜ਼ਨਸ ਕਰਦੀ ਆ, ਤੁਸੀਂ ਉਹ ਮੈਮ ਦੇ ਪੇਜ ਨੂੰ ਜਾ ਕੇ ਫੋਲੋ ਕਰੋ ਤੇ ਮੈਮ ਨੂੰ ਮੈਸੇਜ ਕਰੋ। ਜੇਕਰ ਤੁਸੀਂ ਇਹ ਕੰਮ ਕਰਨਾ ਚਾਹੁੰਦੇ ਆ ਤਾਂ ਤੁਸੀਂ ਲਿਖੋ "Yes, I am interested" ਤੇ ਮੈਮ ਤੁਹਾਨੂੰ ਆਪ ਉਹਦਾ ਰਿਪਲਾਈ ਕਰਨਗੇ ਤੇ ਤੁਹਾਨੂੰ ਸਾਰਾ ਕੰਮ ਬਾਰੇ ਸਮਝਾਉਣਗੇ ਵੀ ਕਿੱਦਾਂ ਕਿੱਦਾਂ ਕੀ ਕੀ ਕੰਮ ਆ। ਤੇ ਇਹਦੇ ਵਿੱਚ ਇਦਾਂ ਨਹੀਂ ਹੈਗਾ ਵੀ ਤੁਸੀਂ ਜਾਂ ਬਹੁਤ ਪੜ੍ਹੇ ਲਿਖੇ ਆ ਜਾਂ ਬਹੁਤ ਘੱਟ ਪੜ੍ਹੇ ਲਿਖੇ ਆ, ਉਸ ਹਿਸਾਬ ਨਾਲ ਕੰਮ ਮਿਲਣਾ। ਇਹ ਸਾਰਿਆਂ ਨੂੰ ਇੱਕ ਬਰਾਬਰ ਕੰਮ ਆ ਤੇ ਬਹੁਤ ਹੀ ਸੌਖਾ ਈਜ਼ੀ ਕੰਮ ਆ, ਜਿਹਦੇ ਵਿੱਚ ਤੁਸੀਂ ਮੰਥ ਦਾ 30 ਤੋਂ 35,000 ਰੁਪਇਆ ਸੌਖਾ ਅਰਨ ਕਰ ਸਕਦੇ ਆ, ਠੀਕ ਆ ਜੀ। ਤੇ ਇਹਦੇ ਵਿੱਚ ਇਹ ਆ ਵੀ ਆਪਾਂ ਜਦੋਂ ਵੀ ਕੋਈ ਕੰਮ ਕਰਦੇ ਆ, ਆਪਾਂ ਇਹ ਕੰਮ ਨੂੰ ਅਸੀਂ ਆਪ ਨਹੀਂ ਰਿਵੀਲ ਕਰ ਸਕਦੇ। ਤੁਸੀਂ ਇਹ ਮੈਮ ਤੋਂ ਹੀ ਸਾਰਾ ਪੁੱਛ ਕੇ, ਉਹਨਾਂ ਤੋਂ ਸਾਰੀ ਡਿਟੇਲ ਲੈ ਕੇ ਫਿਰ ਤੁਸੀਂ ਇਹ ਕੰਮ ਸ਼ੁਰੂ ਕਰ ਸਕਦੇ ਆ, ਠੀਕ ਆ ਜੀ। ਤੇ ਅੱਜ ਦਾ ਸਵਾਲ ਜਿਹੜਾ ਤੁਸੀਂ ਸੁਣ ਲਿਆ ਤੇ ਹੁਣ ਸਾਰੇ ਜਾਣੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਕੇ ਆਨਸਰ ਜ਼ਰੂਰ ਦਿਓ। ਤੇ ਟਾਈਮ ਕਾਫੀ ਹੋ ਚੁੱਕਾ ਆ, 10, 10:30 ਦਾ ਹੋ ਗਿਆ ਟਾਈਮ ਤੇ ਆਪਾਂ ਵੀ ਹੁਣ ਸੌਂ ਜਾਈਏ। ਤੇ ਅੱਖਾਂ ਮੇਰੀਆਂ ਤੁਸੀਂ ਦੇਖਿਆ ਹੋਣਾ ਵੀ ਸਵੈਲਿੰਗ ਜਿਹੀ ਹੋਈ ਆ, ਸੁੱਜੀਆਂ ਪਈਆਂ ਆ ਤੇ ਪਤਾ ਨਹੀਂ ਕਾਫੀ ਦਿਨਾਂ ਤੋਂ ਜਿਹੜੀ ਨਾ ਨੀਂਦ ਪ੍ਰੋਪਰ ਆ ਨਹੀਂ ਰਹੀ। ਜੇ ਕਿਸੇ ਨੂੰ ਇਸ ਚੀਜ਼ ਬਾਰੇ ਪਤਾ ਹੋਵੇ ਕਿ ਪ੍ਰੋਪਰ ਪੂਰੀ ਨੀਂਦ ਲੈਣ ਲਈ ਕੀ ਕਰਨਾ ਚਾਹੀਦਾ, ਕੋਈ ਨੁਸਖਾ ਵਗੈਰਾ ਕੋਈ ਇਦਾਂ ਦਾ, ਤੇ ਸਾਰੇ ਜਾਣੇ ਨੁਕਤਾ ਕੋਈ ਜ਼ਰੂਰ ਦੱਸਿਓ ਤੇ ਮੈਂ ਜ਼ਰੂਰ ਟਰਾਈ ਕਰੂੰਗੀ ਵੀ ਪ੍ਰੋਪਰ ਨੀਂਦ ਲਈ ਕਿਹੜਾ ਆਪਾਂ ਕੋਈ ਇਦਾਂ ਦਾ ਕੋਈ ਹੋਵੇ ਨਾ ਨੁਕਤਾ ਜਿਹੜਾ ਆਪਾਂ ਕੁਝ ਖਾ ਲਈਏ ਜਾਂ ਕੋਈ ਇਦਾਂ ਦੀ ਚੀਜ਼ ਕੋਈ ਯੋਗਾ ਐਕਸਰਸਾਈਜ਼ ਵੀ ਜਿਹਨਾਂ ਨੀਂਦ ਆ ਜਾਵੇ, ਤਾਂ ਉਹ ਸਾਰੇ ਜਾਣੇ ਜ਼ਰੂਰ ਦੱਸਿਓ ਵੀ ਬਸ ਜਿਹੜਾ ਮਾਈਂਡ ਹੈ ਉਹ ਰਿਲੈਕਸ ਹੋ ਜਾਵੇ, ਜਿਹੜਾ ਆਲੇ ਦੁਆਲੇ ਘੁੰਮਦਾ ਰਹਿੰਦਾ ਨਾ ਇਹ, ਵੀ ਇਹ ਥੋੜਾ ਰਿਲੈਕਸ ਹੋ ਜਾਵੇ। ਬਸ ਇਹ ਆ ਵੀ ਇਹ ਨਹੀਂ ਸੌਂਦਾ ਹੈਗਾ ਬਸ, ਬਾਕੀ ਤਾਂ ਅੱਖਾਂ ਦੇ ਵਿੱਚ ਤਾਂ ਨੀਂਦ ਤੁਹਾਨੂੰ ਪਤਾ ਹੀ ਆ ਵੀ ਆਈਓ, ਅੱਖਾਂ ਸੁੱਜੀਆਂ ਪਈਆਂ ਆ। ਤੇ ਚਲੋ ਠੀਕ ਆ ਜੀ, ਮਿਲਦੇ ਆ ਹੁਣ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਸੋਹਣੀ ਜਿਹੀ ਇੱਕ ਵੀਡੀਓ ਲੈ ਕੇ। ਆਪਣੀਆਂ ਭੈਣਾਂ ਲਈ ਹੋਰ ਕੰਮਾਂ ਕਾਰਾਂ ਬਾਰੇ ਦੱਸਾਂਗੇ ਕਿ ਹੋਰ ਕਿਹੜੇ ਆਨਲਾਈਨ ਬਿਜ਼ਨਸ ਆ ਜਿਹਦੇ ਵਿੱਚ ਤੁਸੀਂ ਘਰ ਬੈਠ ਕੇ ਇੱਕ ਵਧੀਆ ਅਰਨਿੰਗ ਕਰ ਸਕਦੇ ਆ, ਠੀਕ ਆ ਜੀ। ਤੇ ਮਿਲਦੇ ਹੁਣ ਨੈਕਸਟ ਵਲੌਗ 'ਚ। ਸਾਰੇ ਜਾਣੇ ਵਲੌਗ ਨੂੰ ਪਿਆਰ ਜ਼ਰੂਰ ਦਿਆ ਕਰੋ, ਆਪਣੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ ਜੀ, ਤਾਂ ਜੋ ਇਹ ਵੀਡੀਓ ਆਪਣੇ ਹੋਰ ਭੈਣ ਭਰਾਵਾਂ ਤੱਕ ਵੀ ਪਹੁੰਚ ਸਕੇ। ਠੀਕ ਆ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।